Gabruu TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਫ਼ਿਲਮ ਅਕਾਲ ਦੇ ਪ੍ਰੀਮੀਅਰ ਦੇ ਉੱਤੇ। ਹਰ ਇੱਕ ਨੂੰ ਬੇਸਬਰੀ ਦੇ ਨਾਲ ਇਸ ਫਿਲਮ ਦਾ ਇੰਤਜ਼ਾਰ ਹੈ। ਸੋ ਫਿਲਮ ਦਾ ਪ੍ਰੀਮੀਅਰ ਅੱਜ ਰੱਖਿਆ ਗਿਆ ਹੈ, ਪੂਰੀ ਸਟਾਰ ਕਾਸਟ ਜਿਹੜੀ ਹੈ ਪਹੁੰਚਣ ਵਾਲੀ ਹੈ। ਐਂਡ ਫਿਲਮ ਜਿਹੜੀ ਹੈ ਆਪਣੀ ਵਿਰਾਸਤ ਦੀ ਗੱਲ ਕਰਦੀ ਹੈ, ਪੰਜਾਬ ਦੇ ਵਿਰਸੇ ਦੀ ਗੱਲ ਕਰਦੀ ਹੈ, ਸ਼ੂਰਵੀਰ ਯੋਧਿਆਂ ਦੀ ਗੱਲ ਕਰਦੀ ਹੈ। ਸੋ ਆਓ ਪਹਿਲਾਂ ਦੇਖਦੇ ਹਾਂ ਫਿਲਮ ਤੇ ਉਸ ਤੋਂ ਬਾਅਦ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਫਿਲਮ ਦੇ ਵਿੱਚ ਇਸ ਵਾਰੀ ਕੀ ਕਮਾਲ ਦਿਖਾਇਆ ਗਿਆ ਹੈ। ਤੁਸੀਂ ਅਕਾਲ ਫਿਲਮ ਵੇਖ ਕੇ ਆਏ ਹੋ, ਕੀ ਕਹਿਣਾ ਚਾਹੋਗੇ?
ਬੜੇ ਵਾਹਿਗੁਰੂ ਖਾਲਸਾ ਜੀ ਫਤਿਹ। ਬੇਟੇ, ਇੱਕ ਬਹੁਤ ਉੱਦਮ ਹੈ ਆਪਣੇ ਇਤਿਹਾਸ ਨੂੰ ਦੁਹਰਾਉਣ ਦਾ। ਸਭ ਤੋਂ ਵੱਡੀ ਗੱਲ ਹੈ ਕਿ ਜੋ ਸਾਡਾ ਇਤਿਹਾਸ ਹੈ, ਇਹਦਾ ਤਾਂ ਅਖੀਰ ਕੋਈ ਹੈ ਹੀ ਨਹੀਂ ਨਾ, ਹੈ ਕਿ ਨਹੀਂ? ਜਿੰਨਾ ਇਹਨੂੰ ਖੋਲੋਗੇ ਓਨਾ ਜ਼ਿਆਦਾ ਨਿਕਲੇਗਾ। ਬਾਕੀ ਇਹ ਹੈ ਕਿ ਸਾਡੇ 'ਚ ਜਿਹੜਾ ਅੱਜ ਕੱਲ੍ਹ ਦੀ ਸਪੀਡ ਹੈ, ਬਹੁਤ ਘੱਟ ਗਈ ਹੈ। ਉਸ ਨੂੰ ਉਤਸ਼ਾਹ ਕਰਨ ਵਾਸਤੇ ਇਹ ਇੱਕ ਬੜਾ ਤਕੜਾ ਉੱਦਮ ਹੈ। ਲੋਕਾਂ ਦੇ ਵਿੱਚ ਮਤਲਬ ਕਿ ਪਤਾ ਲੱਗੇ ਸਾਡਾ ਇਤਿਹਾਸ ਕੀ ਹੈ, ਬੱਚੇ ਵੀ ਇਸ ਗੱਲ ਨੂੰ ਦੇਖਣ ਔਰ ਇਸ ਨੂੰ ਅਪਣਾਉਣ ਦੀ ਕੋਸ਼ਿਸ਼ ਕਰਨ। ਸਭ ਤੋਂ ਵੱਡੀ ਗੱਲ ਹੈ ਦੇਖਣਾ ਕਈ ਗੱਲ ਹੈ, ਅਪਣਾਉਣਾ ਸਭ ਤੋਂ ਵੱਡੀ ਗੱਲ ਹੈ। ਸੋ ਅਸੀਂ ਚਾਹੁੰਦੇ ਕਿ ਸਾਡੀ ਸਿੱਖੀ ਪ੍ਰਫੁੱਲਤ ਕਰਨ ਵਾਸਤੇ ਬੱਚਿਆਂ ਨੂੰ ਇਸ ਪਾਸੇ ਲਾਉਣਾ ਚਾਹੀਦਾ। ਇਹੋ ਜਿਹੀ ਪਿਕਚਰਾਂ ਅੱਗੋਂ ਹੋਰ ਬਣਨੀਆਂ ਚਾਹੀਦੀਆਂ ਨੇ ਸਿੱਖ ਇਤਿਹਾਸ ਹੋਰ ਵਾਸਤੇ। ਇਹ ਮੇਰੀ ਬੇਨਤੀ ਹੈ। ਵਾਹਿਗੁਰੂ ਖਾਲਸਾ ਜੀ ਫਤਿਹ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਲੱਗੀ ਅਕਾਲ ਫਿਲਮ?
ਦੇਖੋ, ਆਪਾਂ ਸਾਰਿਆਂ ਨੇ ਵੇਖੀ ਅਕਾਲ ਮੂਵੀ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਕਿਉਂਕਿ ਅਕਾਲ ਮੂਵੀ ਦਾ ਨਾਂ ਹੀ ਇਹੀ ਆ ਵੀ ਸਾਰਿਆਂ ਨੂੰ ਇਹੋ ਜਿਹੀਆਂ ਚੰਗੀਆਂ ਫਿਲਮਾਂ ਆਪਾਂ ਨੂੰ ਦੇਖਣੀਆਂ ਚਾਹੀਦੀਆਂ, ਜਿਹੜਾ ਕਿ ਸਾਨੂੰ ਆਪਣੇ ਵਿਰਸੇ ਦਾ ਪਤਾ ਲੱਗੇ, ਸਾਨੂੰ ਆਪਣੇ ਇਤਿਹਾਸ ਦਾ ਪਤਾ ਲੱਗੇ। ਦੇਖੋ, ਬੜੀ ਵਧੀਆ ਮੂਵੀ, ਕਿਉਂਕਿ ਸਾਨੂੰ ਦੱਸਿਆ ਗਿਆ ਹੈ ਵੀ ਸਾਡੇ ਕਿਹੋ ਕਿਹੋ ਜਿਹੇ ਯੋਧੇ ਜਰਨੈਲ ਹੋਏ ਆ, ਕਿਵੇਂ ਕਿਵੇਂ ਉਹਨਾਂ ਜੰਗਾਂ ਲੜੀ ਆ, ਕਿਵੇਂ ਸੂਰਮੇ ਹੋਏ ਆ, ਸਾਡੀਆਂ ਭੈਣਾਂ ਕਿਹੜੀਆਂ ਕਿਹੜੀਆਂ ਦਲੇਰ ਸੀਗੀਆਂ। ਉਸ ਕਰਕੇ ਸਾਰਾ ਦਿਖਾਇਆ ਗਿਆ। ਬਹੁਤ ਵੱਡਾ ਮੈਸੇਜ ਹੈ ਸਾਨੂੰ ਸਾਰਿਆਂ ਨੂੰ ਤਕੜੇ ਹੋ ਕੇ ਆਪਣੇ ਪਰਿਵਾਰ ਲੈ ਕੇ, ਆਪਣੇ ਬੱਚੇ ਲੈ ਕੇ, ਕਿਉਂਕਿ ਉਹਨਾਂ ਨੂੰ ਪਤਾ ਲੱਗੇ ਵੀ ਅਸੀਂ ਕਿਹਦੀਆਂ ਨਸਲ ਹੈ, ਅਸੀਂ ਕਿਹਦਾ ਪਰਿਵਾਰ ਹੈ, ਕਿਹਦਾ ਖੂਨ ਹੈ। ਆਉਣ ਵਾਲੇ ਟਾਈਮ ਤੇ ਜੇ ਅਸੀਂ ਜ਼ਿਆਦਾ ਵੇਖਾਂਗੇ ਫਿਲਮ ਸਾਡੇ ਪਰਿਵਾਰ ਤੇ ਆਉਣ ਵਾਲੇ ਟਾਈਮ ਤੇ ਹੋਰ ਚੰਗੀਆਂ ਮੂਵੀ ਆਉਣਗੀਆਂ, ਜਿਹਦੇ ਨਾਲ ਸਾਡੇ ਬੱਚਿਆਂ ਨੂੰ ਸੇਧ ਮਿਲੇਗੀ ਆਉਣ ਵਾਲੇ ਟਾਈਮ ਤੇ।
ਖਾਲਸਾ ਜੀ, ਤੁਹਾਡੇ ਤੋਂ ਪੁੱਛਣਾ ਚਾਹਾਂਗੀ, ਫਿਲਮ ਦਾ ਨਾਮ ਹੈ ਅਕਾਲ, ਕਿ ਇੱਕ ਥੋੜੇ ਸ਼ਬਦਾਂ ਦੇ ਵਿੱਚ ਜੇਕਰ ਤੁਸੀਂ ਦਰਸ਼ਕਾਂ ਨੂੰ ਦੱਸਣਾ ਹੋਵੇ ਅਕਾਲ ਦਾ ਅਸਲ ਮਹੱਤਵ ਕੀ ਹੈ, ਮਤਲਬ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਹੀ ਅਕਾਲ, ਜਿਹੜਾ ਅਕਾਲ ਆ ਸਭ ਤੋਂ ਅਕਾਲ ਪੁਰਖ ਵਾਹਿਗੁਰੂ ਦੇ ਸੰਬੋਧਨ ਕੀਤਾ ਗਿਆ। ਦੇਖੋ, ਅਕਾਲ ਦਾ ਮਤਲਬ ਡਰ ਤੋਂ ਰਹਿਤ, ਕਿਸੇ ਕਾਲ ਦੇ ਵਿੱਚ ਬੰਨਿਆ ਨਹੀਂ ਹੋਇਆ, ਉਹਨੂੰ ਅਕਾਲ ਕਹਿੰਦੇ ਨੇ। ਇਹ ਫਿਲਮ ਬਹੁਤ ਵਧੀਆ, ਸਾਰੇ ਪਾਤਰਾਂ ਨੇ ਆਪੋ ਆਪਣੇ ਰੋਲ ਬਹੁਤ ਸੋਹਣੇ ਨਿਭਾਏ ਨੇ ਤੇ ਸਾਨੂੰ ਪਰਿਵਾਰ ਸਮੇਤ ਇਹ ਫਿਲਮ ਦੇਖਣੀ ਚਾਹੀਦੀ ਆ। ਜਿਹੜਾ ਅੱਜ ਪੱਛਮੀ ਸਭਿਅਤਾ ਸਾਡੇ ਦੇ ਵਿੱਚ ਵੜ ਗਈ, ਉਹਨੂੰ ਖਤਮ ਕਰਨ ਵਾਸਤੇ ਇਹ ਇਹੋ ਜਿਹੀਆਂ ਫਿਲਮਾਂ ਦੀ ਲੋੜ ਆ, ਜਿਵੇਂ ਚਾਰ ਸਾਹਿਬਜ਼ਾਦੇ ਸੀ, ਮਸਤਾਨੇ ਫਿਲਮ, ਹੁਣ ਇਹ ਇਦੋਂ ਵੀ ਹੋਰ ਬਣਨੀਆਂ ਚਾਹੀਦੀਆਂ ਨੇ।
ਹਾਂਜੀ
ਅੱਜ ਪੰਜਾਬ ਨੂੰ ਨਸ਼ਿਆਂ ਨੇ, ਜਿਹੜੇ ਮਾੜੇ ਕਲਚਰ ਨੇ, ਜਿਵੇਂ ਪਿਛਲੇ ਦਿਨੀ ਬਹੁਤ ਰੌਲਾ ਪਿਆ ਇੱਕ ਪਰੇਡ ਦਾ, ਤੇ ਜੇ ਇਹੋ ਜਿਹੀਆਂ ਪਰੇਡਾਂ ਪੰਜਾਬ ਦੇ ਵਿੱਚ ਹੋਣ ਲੱਗ ਗਈਆਂ ਫਿਰ ਤਾਂ ਸਾਡੀ ਖਤਮ ਆ ਹੋਂਦ, ਫਿਰ ਅਸੀਂ ਅਕਾਲ ਅਕਾਲ ਨਹੀਂ ਕਰ ਸਕਦੇ, ਫਿਰ ਤਾਂ ਪੁੱਠੇ ਰਾਹਾਂ 'ਤੇ ਤੁਰਾਂਗੇ।
ਹਾਂਜੀ ਜੀ ਜੀ
ਇਸ ਕਰਕੇ ਸਾਨੂੰ ਇਹੋ ਜਿਹੀਆਂ ਫਿਲਮਾਂ ਦੀ ਲੋੜ ਆ। ਸਾਡੀ ਪੰਜਾਬ ਦਾ ਕਲਚਰ, ਸੱਭਿਆਚਾਰ ਅਤੇ ਇਸ ਨੂੰ ਬਚਾਉਣ ਵਾਸਤੇ ਇਹੋ ਜਿਹੀਆਂ ਫਿਲਮਾਂ ਤਿਆਰ ਕਰਨੀਆਂ ਚਾਹੀਦੀਆਂ ਨੇ ਅਤੇ ਇਹਦੇ ਨਾਲ ਬਹੁਤ ਵੱਡੀ ਪ੍ਰੇਰਣਾ ਮਿਲਦੀ, ਜਿੱਥੇ ਬੱਚੇ, ਬੀਬੀਆਂ ਅਤੇ ਨੌਜਵਾਨ ਸ਼ਸਤਰਧਾਰੀ ਹੋਣਾ ਚਾਹੀਦਾ ਵੀ ਜ਼ਰੂਰੀ ਦਿਖਾਇਆ।
ਹਾਂਜੀ
ਅੱਜ ਹਰ ਸਮੇਂ ਇੱਕ ਮਿੰਟ ਦੇ ਵਿੱਚ ਕੋਈ ਨਾ ਕੋਈ ਖਬਰ ਆਉਂਦੀ ਆ ਗੈਂਗ ਰੇਪ ਦੀ, ਬਲਾਤਕਾਰ ਦੀ।
ਬਿਲਕੁਲ ਜੀ।
ਜੇ ਬੀਬੀਆਂ ਦੇ ਵਿੱਚ ਸ਼ਸਤਰਧਾਰੀ ਹੋਣਗੀਆਂ ਤਾਂ ਇਹੋ ਜਿਹੀਆਂ ਘਟਨਾ ਨਹੀਂ ਘਟ ਸਕਦੀ। ਆਪਦੀ ਹਿਫਾਜ਼ਤ ਵਾਸਤੇ ਹਰੇਕ ਨੂੰ ਸ਼ਸਤਰਧਾਰੀ ਹੋਣਾ ਚਾਹੀਦਾ। ਇਹ ਫਿਲਮ ਨੇ ਬਹੁਤ ਵਧੀਆ ਸਾਰਿਆਂ ਦਾ ਪਾਤਰਾਂ ਦਾ ਰੋਲ ਆ ਅਤੇ ਮੈਂ ਬੇਨਤੀ ਕਰੂੰਗਾ ਪਰਿਵਾਰਾਂ ਸਮੇਤ ਇਸ ਫਿਲਮ ਨੂੰ ਦੇਖਿਆ ਜਾਵੇ ਅਤੇ ਜਿਹੜਾ ਪੰਜਾਬ ਆ ਸਾਡਾ ਤਾਂ ਹੀ ਸਹੀ ਲਾਈਨ 'ਤੇ ਆ ਸਕਦਾ ਜੇ ਇਹੋ ਜਿਹੀਆਂ ਫਿਲਮਾਂ ਬਣਨਗੀਆਂ।
ਧੰਨਵਾਦ।
ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੋਗੇ ਅਕਾਲ ਫਿਲਮ ਵੇਖ ਕੇ?
ਮੈਂ ਪਹਿਲੀ ਵਾਰੀ ਮੂਵੀ 'ਚ ਕੰਮ ਕਰ ਰਹੀ ਹਾਂ ਤੇ ਮੈਨੂੰ ਬਹੁਤ ਹੀ ਵਧੀਆ ਲੱਗਿਆ ਕਿ ਮੈਂ ਇੰਨੇ ਵੱਡੇ ਪ੍ਰੋਜੈਕਟ 'ਚ ਜੁੜੀ ਹਾਂ ਤੇ ਬਹੁਤ ਹੀ ਵਧੀਆ ਲੱਗਦਾ ਹੈ ਸਭ ਕੁਝ ਪ੍ਰਮੋਟ ਕਰਕੇ, ਆਪਣੇ ਰਿਲੀਜਨ ਨੂੰ ਪ੍ਰਮੋਟ ਕਰਕੇ, ਤੇ ਮੈਂ ਕਹਾਂਗੀ ਵੱਧ ਤੋਂ ਵੱਧ ਲੋਕੀ ਆਉਣ, ਵੇਖਣ ਤੇ ਅੱਗੇ ਦੱਸਣ ਸਾਰਿਆਂ ਨੂੰ ਕਿ ਬਹੁਤ ਵਧੀਆ।
ਆਪਣੇ ਇਤਿਹਾਸ ਤੇ ਜੇ ਸਿੱਖ ਇਤਿਹਾਸ ਦੀ ਗੱਲ ਕੀਤੀ ਜਾਵੇ ਤਾਂ ਉਹਦੇ ਤੇ ਬਹੁਤ ਰੇਅਰ ਫਿਲਮਾਂ ਜਿਹੜੀਆਂ ਇਹ ਬਣੀਆਂ ਨੇ, ਤਾਂ ਇਹ ਇਸ ਜਿਹੜੀ ਇਹ ਚੀਜ਼ ਜਿਹੜੀ ਹੈ ਗਿੱਪੀ ਸਰ ਵੱਲੋਂ ਕੀਤੀ ਗਈ ਹੈ, ਇਸ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਲੈਂਦੇ ਹੋ ਐਂਡ ਅੱਗੇ ਇਸ ਤਰ੍ਹਾਂ ਦੇ ਹੋਰ ਪ੍ਰੋਜੈਕਟ ਤੁਹਾਨੂੰ ਲੱਗਦਾ ਕਿ ਬਣਨੇ ਚਾਹੀਦੇ ਨੇ?
ਮੈਂ ਇੱਕ ਗੱਲ ਕਵਾਂਗੀ ਕਿ ਪਹਿਲੀ ਵਾਰੀ ਹੋ ਰਿਹਾ ਹੈ ਕਿ ਹੈ ਨਾ ਸਿੱਖ ਆਪਣੀ ਰਿਲੀਜਨ ਦੀ ਮੂਵੀ ਹਿੰਦੀ ਵਿੱਚ ਵੀ ਡਬ ਹੋ ਰਹੀ ਹੈ ਤੇ ਬਹੁਤ ਵਧੀਆ ਚੀਜ਼ ਕੀਤੀ ਗਿੱਪੀ ਭਾਜੀ ਹੋਰਾਂ ਨੇ ਕਿ ਉਹਨਾਂ ਨੇ ਹਿੰਦੀ 'ਚ ਵੀ ਡਬ ਕੀਤੀ, ਜਿਨ੍ਹਾਂ ਨੂੰ ਨਹੀਂ ਸਮਝ ਆਉਂਦੀ ਉਹ ਹਿੰਦੀ ਦੇ ਵਿੱਚ ਸੁਣ ਦੇਖ ਸਕਣ ਉਸ ਚੀਜ਼ ਨੂੰ, ਤੇ ਬਹੁਤ ਵਧੀਆ ਪ੍ਰੋਜੈਕਟ ਹੈ।
ਜੀ, ਪੰਜੋਂ ਕਿੰਨੇ ਸਟਾਰ ਦੋਗੇ?
5 ਚੋਂ 5।
ਐਜ਼ ਅ ਡਾਇਰੈਕਟਰ ਫਿਲਮ ਨੂੰ ਕਿੰਨੇ ਸਟਾਰ ਦੇਣਾ ਚਾਹੋਗੇ?
ਹਾਂਜੀ। ਕਿੰਨੇ ਚੋਂ?
ਪੰਜੋਂ।
5 ਚੋਂ 10, 15, 20, ਜਿੰਨੇ ਕੁ ਹੋਣ ਨੇ।
ਕਿਆ ਕਿਸ ਤਰ੍ਹਾਂ ਦੀ ਲੱਗੀ ਫਿਲਮ ਐਂਡ ਸਭ ਤੋਂ ਯੂਨੀਕ ਚੀਜ਼ ਕਿਹੜੀ ਲੱਗੀ ਫਿਲਮ 'ਚ?
ਐਜ਼ ਅ ਡਾਇਰੈਕਟਰ ਜਿਵੇਂ ਤੁਸੀਂ ਪੁੱਛਿਆ ਤੇ ਮੈਂ ਮੇਕਿੰਗ ਦੀ ਗੱਲ ਕਰਾਂ ਤਾਂ ਉਹ ਐਕਸਟਰੀਮ ਲੈਵਲ ਤੇ ਮੈਨੂੰ ਲੱਗਦਾ ਟਫੈਸਟ ਫਿਲਮ ਜਿਹੜੀ ਹੈਗੀ ਪੰਜਾਬੀ ਇੰਡਸਟਰੀ ਦੀ, ਕਿਉਂਕਿ ਆਪਾਂ ਨੂੰ ਪਤਾ ਵਾ ਐਕਸ਼ਨ ਐਂਡ ਆਲ ਕਿੰਨਾ ਟਾਈਮ ਲੱਗਦਾ, ਕੀ ਹੈ ਕੀ ਨਹੀਂ, ਤੇ ਇੰਨਾ ਪਰਫੈਕਟਲੀ ਉਹਦਾ ਆਊਟਪੁੱਟ ਨਿਕਲ ਕੇ ਆਉਣਾ, ਬਹੁਤ ਜ਼ਿਆਦਾ ਮਿਹਨਤ ਤੇ ਜਿਹੜੀ ਪ੍ਰੈਪਰੇਸ਼ਨ ਐਂਡ ਆਲ, ਮਤਲਬ ਬਹੁਤ ਕਮਾਲ ਦਾ ਕੰਮ ਹੈ। ਗਿੱਪੀ ਭਾਈ ਤੋਂ ਹਰ ਇੱਕ ਵਾਰ ਸਿੱਖਦੇ ਆਏ ਆ, ਉਹਨਾਂ ਦੀਆਂ ਫਿਲਮਾਂ ਵੇਖ ਕੇ ਨਾ ਮੈਂ ਐਜ਼ ਏ ਡਾਇਰੈਕਟਰ ਹਨਾ ਬਹੁਤ ਚੀਜ਼ਾਂ ਸਿੱਖਦਾ, ਬਟ ਇਹ ਤਾਂ ਐਕਸਟਰੀਮ ਲੈਵਲ ਹੈ, ਬਹੁਤ ਬਹੁਤ ਘੈਂਟ।
ਤਾਂ ਅੱਛਾ, ਅਗਰ ਤੁਹਾਡੀ ਗੱਲ ਕਰਾਂ ਤਾਂ ਕਿੰਨੇ ਕੁ ਇਨਸਪਾਇਰ ਹੋਏ ਹੋ ਐਂਡ ਕਿੰਨਾ ਕੁ ਲੱਗਦਾ ਕਿ ਹੁਣ ਹੋਰ ਜ਼ਿਆਦਾ ਟਫ ਹੋ ਗਿਆ ਕਿ ਹੋਰ 100 ਤੋਂ ਵੀ ਉੱਪਰ ਦਾ ਹੁਣ ਜਿਹੜਾ ਇਹ ਦੇਣਾ ਪਏਗਾ, ਜਿਹੜਾ ਸਿਨੇਮਾ ਤੁਸੀਂ ਦੇਣਾ ਚਾਹੋਗੇ ਆਪਣੇ ਦਰਸ਼ਕਾਂ ਨੂੰ?
ਨਹੀਂ, ਬਿਲਕੁਲ ਇੰਸਪੀਰੇਸ਼ਨ ਹੈ ਹਨਾ, ਤੇ ਉਹੀ ਹੈ ਕਿ ਹੋਰ ਵਧੀਆ ਵਧੀਆ ਜਿੰਨਾ ਸਾਰੇ ਹੈਗਾ, ਮੈਨੂੰ ਲੱਗਦਾ ਕਿ ਹੁਣ ਜਿੱਦਾਂ ਇਹ ਟੀਮ ਹੈ ਨਾ ਇੱਦਾਂ ਕੰਮ ਕਰਦੀ ਪਈ ਹੈ, ਆਪਾਂ ਵੇਖਦੇ ਹਾਂ, ਇਹ ਪ੍ਰਾਊਡਲੀ ਤਾਂ ਇਹ ਹੈ ਕਿ ਇੰਡਸਟਰੀ ਲਈ ਪ੍ਰਾਊਡ ਹੈ, ਹੈ ਨਾ, ਸਾਰੇ ਆਪਣੇ ਪੰਜਾਬੀਆਂ ਲਈ ਪ੍ਰਾਊਡਲੀ ਗੱਲ ਹੈ ਕਿ ਐਡੀ ਵਧੀਆ ਫਿਲਮ ਆਪਣੇ ਕੋਲ ਆਈ ਹੈ ਤੇ ਹੋਰ ਆਪਾਂ ਅਗਲੀਆਂ ਫਿਲਮਾਂ ਲਈ ਵੀ ਇੰਨਾ ਜ਼ੋਰ ਲਾਈਏ ਪ੍ਰੋਪਰ, ਹੋਰ ਚੰਗਾ ਕੰਟੈਂਟ ਤੇ ਹੋਰ ਵੱਡੀਆਂ ਜਿਹਨੂੰ ਆਪਾਂ ਕਹਿੰਦੇ ਹਾਂ making wise and content wise, ਤੇ ਹੋਰ ਸਕੇਲ ਅਪ ਕਰੀਏ ਸਾਰੀਆਂ ਫਿਲਮਾਂ ਦਾ।
ਅਕਾਲ।
ਕਿਵੇਂ ਹੋ?
ਮੈਂ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ, ਐਂਡ ਤੁਹਾਡਾ ਰੋਲ ਬਹੁਤ ਹੀ ਖੂਬਸੂਰਤ ਸੀਗਾ, ਗੂਜ਼ ਬੰਪਸ ਆ ਗਏ ਤੁਹਾਡਾ ਸੀਨ ਦੇਖ ਕੇ। ਸੋ ਤੁਹਾਡੇ ਤੋਂ ਜਾਣਨਾ ਚਾਹਾਂਗੀ, ਜਦੋਂ ਤੁਸੀਂ ਉਸ ਕਿਰਦਾਰ ਨੂੰ ਨਿਭਾਇਆ ਤਾਂ ਉਸ ਵਕਤ ਕੀ ਫੀਲਿੰਗ ਸੀ ਤੇ ਅੱਜ ਜਦੋਂ ਵੇਖਿਆ, ਲੋਕਾਂ ਦੀ ਹੂਟਿੰਗ ਸੁਣੀ, ਤਾੜੀਆਂ ਸੁਣੀਆਂ, ਤਾਂ ਕਿਸ ਤਰ੍ਹਾਂ ਦਾ ਮਹਿਸੂਸ ਕੀਤਾ?
ਦੇਖੋ, ਜਿੱਦਾਂ ਹੀ ਉਹ ਕੇਸਕੀ ਸਜਾਈ ਜਾਂਦੀ ਹੈ, ਤੁਸੀਂ ਉਸ ਕੈਰੈਕਟਰ ਵਿੱਚ ਆਉਂਦੇ ਹੋ ਤਾਂ ਇੱਕ ਅਲੱਗ ਹੀ ਜੋਸ਼ ਜਜ਼ਬਾ ਤੁਹਾਡੇ ਅੰਦਰ ਆਟੋਮੈਟਿਕਲੀ ਭਰ ਜਾਂਦਾ ਹੈ ਤੇ ਮੈਨੂੰ ਲੱਗਦਾ ਹੈ ਉਹੀ ਚੀਜ਼ਾਂ ਨੇ ਅੱਜ ਇਹ ਸਕਰੀਨ ਤੇ ਇਹ ਮੈਜਿਕ ਮੋਮੈਂਟ ਹੋਇਆ ਹੈ। ਐਂਡ ਇੰਟਰਵਲ ਹੁੰਦੇ ਹੀ ਸਾਰੇ ਲੋਕੀ ਬਹੁਤ ਮੇਰੇ ਕੋਲੇ ਆਏ ਤੇ ਉਹਨਾਂ ਨੇ ਬਹੁਤ ਪਿਆਰ ਦਿੱਤਾ, ਜਿਹਦੇ ਲਈ ਮੈਂ ਬਹੁਤ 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 grateful. I am feel very happy.
ਅੱਜ ਤੁਹਾਡੀ ਫੈਮਿਲੀ ਵੀ ਨਾਲ ਆਈ ਹੈ?
ਜੀ ਬਿਲਕੁਲ।
ਮੈਂ ਚਾਹਾਂਗੀ ਕਿ ਉਹਨਾਂ ਨੂੰ ਵੀ ਪਲੀਜ਼ ਤੁਸੀਂ ਅਗਰ ਬੁਲਾਓ। ਸਤਿ ਸ਼੍ਰੀ ਅਕਾਲ ਜੀ। ਅੱਜ ਜਦੋਂ ਤੁਹਾਡੀ ਬੇਟੀ ਵੱਡੇ ਪਰਦੇ ਤੇ ਆਈ ਤਾਂ ਮਤਲਬ ਤਾੜੀਆਂ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ ਸੀ, ਤਾਂ ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ ਸੀ ਉਸ ਵਕਤ?
ਬਹੁਤ ਵਧੀਆ ਲੱਗ ਰਿਹਾ ਹੈ, ਬਹੁਤ ਪ੍ਰਾਊਡ ਮੂਮੈਂਟ ਹੈ ਐਜ਼ ਅ ਪੇਰੈਂਟ ਸਾਡੇ ਲਈ। ਇੰਨੇ ਵੱਡੇ ਪ੍ਰੋਜੈਕਟ ਲਈ ਮੇਰੀ ਬੇਟੀ ਨੇ ਕੰਮ ਕੀਤਾ। ਅਸੀਂ ਗਿੱਪੀ ਸਰ ਦਾ, ਧਰਮਾ ਪ੍ਰੋਡਕਸ਼ਨ ਦਾ, ਹੰਬਲ ਦਾ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। Thank you so much.
Sir, ਕੀ ਕਹਿਣਾ?
ਮੈਮ, ਔਸਮ ਫੀਲਿੰਗ ਹੈ, ਬੇਟੀ ਕੰਮ ਕਰ ਰਹੀ ਹੈ ਐਡੇ ਵੱਡੇ ਪ੍ਰੋਜੈਕਟ 'ਚ। ਮੇਰੇ ਖਿਆਲ 'ਚ ਅੱਜ ਉਹਦਾ ਆਪਣਾ ਸੁਪਨਾ ਸਾਕਾਰ ਹੋ ਰਿਹਾ ਹੈ, ਤਾਂ ਉਹਨੂੰ ਦੇਖ ਕੇ I felt so blessed and I'm very grateful ਕਿ ਗਿੱਪੀ ਦਾ ਕਿ ਉਹਨੇ ਇੱਕ ਓਪਰਚੁਨਿਟੀ ਦਿੱਤੀ ਮੇਰੀ ਬੇਟੀ ਨੂੰ ਐਂਡ ਹੰਬਲ ਮੋਸ਼ਨ ਦਾ, ਕਿ ਬਹੁਤ ਵੱਡਾ ਪ੍ਰੋਡਕਸ਼ਨ ਹਾਊਸ ਹੈ ਪੰਜਾਬ ਦਾ। Thank you very much, thank you very much.
ਇੱਕ ਆਖਰੀ ਸਵਾਲ ਤੁਹਾਡੇ ਤੋਂ ਪੁੱਛਣਾ ਚਾਹਾਂਗੀ, ਜਦੋਂ ਤੁਹਾਡੀ ਸਿਲੈਕਸ਼ਨ ਹੋਈ ਇਸ ਕਿਰਦਾਰ ਦੇ ਲਈ, ਤੁਹਾਨੂੰ ਕਿਰਦਾਰ ਸੁਣਾਇਆ ਗਿਆ ਸੀ?
ਜੀ ਬਿਲਕੁਲ ਸੁਣਾਇਆ ਗਿਆ ਸੀ। ਜਦ ਮੈਂ ਆਡੀਸ਼ਨ ਦੇਣ ਆਈ ਤਦ ਮੈਨੂੰ ਨਹੀਂ ਸੀ ਪਤਾ ਵੀ ਮੈਂ ਕਿਸ ਪ੍ਰੋਜੈਕਟ ਲਈ ਆਡੀਸ਼ਨ ਦੇ ਰਹੀ ਹਾਂ, ਪਰ ਜਿੱਦਾਂ ਹੀ ਮੈਂ ਸੁਣਿਆ, ਜਿੱਦਾਂ ਹੀ ਮੈਂ ਸੈੱਟ ਤੇ ਪਹੁੰਚੀ, ਮੈਨੂੰ ਲੱਗਦਾ ਹੈ ਉਸ ਤੋਂ ਜ਼ਿਆਦਾ ਵਧੀਆ ਫੀਲਿੰਗ ਮੈਂ ਆਪਣੀ ਲਾਈਫ 'ਚ ਕਦੇ ਨਹੀਂ ਫੀਲ ਕੀਤੀ।
ਐਂਡ ਕੀ ਕਹਿਣਾ ਚਾਹੋਗੇ ਸਪੈਸ਼ਲ ਮੈਸੇਜ ਦਰਸ਼ਕਾਂ ਨੂੰ, ਐਂਡ ਕੀ ਇਸ ਤਰ੍ਹਾਂ ਦੀਆਂ ਫਿਲਮਾਂ ਜਿਹੜੀਆਂ ਬਹੁਤ ਰੇਅਰ ਬਣਦੀਆਂ ਨੇ?
ਮੈਂ ਬਸ ਦਰਸ਼ਕਾਂ ਨੂੰ ਇਹੀ ਕਹਿਣਾ ਚਾਹੂੰਗੀ ਵੀ ਮੈਂ ਜ਼ਿਆਦਾ ਕੁਝ ਨਹੀਂ ਕਹੂੰਗੀ, ਮੈਂ ਬਸ ਇਹੀ ਕਹੂੰਗੀ ਵੀ ਤੁਸੀਂ 10 ਅਪ੍ਰੈਲ ਨੂੰ ਜਾ ਕੇ ਜ਼ਰੂਰ ਦੇਖੋ। ਇਹ ਪਿਕਚਰ ਨਹੀਂ ਹੈ, ਇੱਕ ਐਕਸਪੀਰੀਅੰਸ ਹੈ ਜੋ ਹਰ ਕਿਸੇ ਨੂੰ ਲੈਣਾ ਚਾਹੀਦਾ ਹੈ। ਤਾਂ ਆਪਣੀ ਪੂਰੀ ਫੈਮਿਲੀ ਨੂੰ ਲੈ ਕੇ, ਬੱਚੇ ਵੱਡੇ ਸਾਰੇ ਜਾਓ ਤੇ ਇਹ ਪਿਕਚਰ ਦੇਖੋ ਤੇ ਐਕਸਪੀਰੀਅੰਸ ਲਓ, ਇਹ ਬਹੁਤ ਜ਼ਰੂਰੀ ਹੈ।
Thank you so much.
Thank you so much, thank you.
Sat Sri Akal ma'am.
ਕਿਵੇਂ ਲੱਗੀ ਤੁਹਾਨੂੰ ਅਕਾਲ ਫਿਲਮ?
मूवी बहुत अच्छी है, प्लीज़ मैम, मूवी बहुत अच्छा है।
I enjoyed it a lot, and the way the characters have put up how life was in those days. Pagri, <laughs> Pagri, how to tie pagri, bahut acha hai. And then how the culture has evolved, bahut badhiya. And in the movie, what I liked most is the way the characters are, I mean, how people should fight for their rights. Wrong should not be allowed to prevail. ये बहुत important message.
ਕੀ ਬਾਤ ਹੈ। ਸੋ ਮੈਮ, ਤੁਹਾਡੇ ਤੋਂ ਜਾਨਣਾ ਚਾਹਾਂਗੀ ਕਿ ਤੁਸੀਂ ਅਕਾਲ ਫਿਲਮ ਦੇਖ ਕੇ ਆਏ ਹੋ, ਬਹੁਤ ਹੀ ਪਿਆਰੀ ਫੈਮਿਲੀ ਹੈ ਤੁਹਾਡੀ, ਸੋ ਕੀ ਕਹਿਣਾ ਚਾਹੋਗੇ?
ਅਕਾਲ ਮੂਵੀ ਬਹੁਤ ਅੱਛੀ ਹੈ, ਬਹੁਤ ਅੱਛਾ ਕਨਸੈਪਟ ਹੈ। ਮੈਂ ਗਿੱਪੀ ਭਾਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ, ਬਹੁਤ ਅੱਛਾ ਕਨਸੈਪਟ ਲੈ ਕੇ ਆਏ ਆ ਤੇ ਮੈਂ ਸਾਰੇ ਪੇਰੈਂਟਸ ਨੂੰ ਕਹੂੰਗੀ ਆਪਣੇ ਬੱਚਿਆਂ ਨੂੰ ਇਹ ਮੂਵੀ ਦਿਖਾਉਣ ਜ਼ਰੂਰ ਲੈ ਕੇ ਆਵੋ।
ਸਰ ਦੀ ਇਸ ਟਰਾਂਸਫੋਰਮੇਸ਼ਨ ਪਿੱਛੇ ਤੁਸੀਂ ਹੋ, ਤਾਂ ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗੀ।
ਨਹੀਂ, ਮੈਂ ਨਹੀਂ ਹੈਗੀ। ਇਹ ਕਹਿੰਦੇ ਜਿੱਦਾਂ ਦੇਸ ਉਦਾਂ ਦਾ ਭੇਸ ਹੈ ਨਾ, ਇੱਥੇ ਰਹਿ ਰਹਿ ਕੇ ਇਹ ਹੁਣ ਮੇਰੇ ਨਾਲੋਂ ਜ਼ਿਆਦਾ ਪੰਜਾਬੀ ਹੋ ਗਏ ਆ।
ਕੀ ਬਾਤ ਹੈ। ਸੋ ਕੋਈ ਖਾਸ ਮੈਸੇਜ ਦੇਣਾ ਚਾਹੋਗੇ ਦਰਸ਼ਕਾਂ ਨੂੰ?
ਮੇਰੀ ਡਾਟਰ ਦੇਗੀ ਜੀ। ਕੈਥਲੀਨ, ਕੰਮ ਡਰ ਤੇ ਆਇਆਂ ਨੂੰ,
ਡਰ ਤੇ ਆਏ ਨੂੰ ਦੇਗ ਪੱਕੀ, ਚੜ੍ਹ ਕੇ ਆਏ ਨੂੰ ਤੇਗ ਪੱਕੀ।
ਬਲਬੀਰ ਸਰ, ਤੁਹਾਡੇ ਤੋਂ ਜਾਣਨਾ ਚਾਹਾਂਗੀ ਕਿ ਅਕਾਲ ਫਿਲਮ ਦੇ ਵਿੱਚ ਇੱਕ ਚੀਜ਼ ਜਿਹਨੇ ਤੁਹਾਡਾ ਦਿਲ ਛੂ ਲਿਆ।
ਅਕਾਲ ਫਿਲਮ ਦੇ ਵਿੱਚ ਜੇ ਮੈਂ ਤੁਸੀਂ ਇੱਕ ਕਹਿੰਦੇ ਹੋ, ਫਿਰ ਨਾ ਇਨਸਾਫੀ ਹੋ ਜੂਗੀ। ਇਹ ਅਕਾਲ ਫਿਲਮ ਦਾ ਜਿਹੜੀ ਉਹਦੀ ਸਟੋਰੀ ਬਹੁਤ ਕਮਾਲ ਦੀ ਉਹਨਾਂ ਨੇ ਤਿਆਰ ਕੀਤੀ ਆ ਤੇ ਉਹਦਾ ਮਿਊਜ਼ਿਕ, ਉਹਦੇ ਬੈਕਗ੍ਰਾਉਂਡ ਸਕੋਰਸ, ਆਰਟਿਸਟਾਂ ਦੇ ਜਿਹੜਾ ਕਾਸਟਿਊਮ, ਆਰਟਿਸਟਾਂ ਦੀ ਜਿਹੜੀ ਪਰਫਾਰਮੈਂਸ ਤੇ ਜੋ ਉਹਨਾਂ ਨੇ ਡਿਜ਼ਾਈਨ ਕੀਤਾ ਨਾ, ਬਾ ਕਮਾਲ ਆ, ਬਹੁਤ ਅੱਛਾ। ਬੜੀ ਦੇਰ ਬਾਅਦ ਇੱਕ ਬਹੁਤ ਸੋਹਣੀ ਮੂਵੀ, ਪੰਜਾਬੀ ਫਿਲਮ ਦੇਖਣ ਨੂੰ ਮੌਕਾ ਮਿਲਿਆ।
ਅੱਛਾ ਸਰ, ਨਾ ਅਸੀਂ ਇਹ ਚੀਜ਼ਾਂ ਕਹਿ ਦਿੰਦੇ ਆ ਕਿ ਇਹਦੇ 'ਚ ਇਹ ਕਮੀ ਸੀ, ਇਹਦੇ 'ਚ ਉਹ ਕਮੀ ਹੈ। ਮੈਨੂੰ ਲੱਗਦਾ ਕਿ ਇਹ ਉਹ ਫਿਲਮ ਆ ਜਿਹੜੀ ਪੰਜਾਬੀ ਇੰਡਸਟਰੀ ਦਾ ਮਿਆਰ ਜਿਹੜਾ ਹੋਰ ਉੱਚਾ ਕਰ ਦੇਗੀ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ ਕਿ ਇਸ ਤਰ੍ਹਾਂ ਦੀਆਂ ਅੱਗੇ ਹੋਰ ਫਿਲਮਾਂ ਬਣਨੀਆਂ ਚਾਹੀਦੀਆਂ?
ਇਸ ਫਿਲਮ 'ਚ ਕੋਈ ਕਮੀ ਸੀ, ਮੈਂ ਨਹੀਂ ਸੀਗਾ ਫਿਲਮ 'ਚ।
ਅਸੀਂ ਚਾਹਾਂਗੇ ਕਿ ਪਾਰਟ 2 ਬਣੇ ਤੇ ਉਹਦੇ ਵਿੱਚ ਤੁਹਾਨੂੰ ਜ਼ਰੂਰ ਲੈ।
Thank you so much. ਦੇਖੋ, ਇੰਨੀ ਵਧੀਆ ਮੂਵੀ ਆ, ਮੈਨੂੰ ਲੱਗ ਰਿਹਾ ਸੀ ਯਾਰ ਮੈਂ ਫਿਲਮ 'ਚ ਹੋਣਾ ਚਾਹੀਦਾ ਸੀਗਾ ਤੇ ਬਹੁਤ ਪਿਆਰੀ ਮੂਵੀ ਬਣੀ ਆ।
ਅੱਛਾ, ਇਸ ਫਿਲਮ ਦੇ ਥਰੂ ਜਿਹੜੇ ਆ ਆਪਣੇ ਗਰੇਵਾਲ ਸਾਹਿਬ ਦੇ ਦੋ ਮੁੰਡੇ ਹੋਰ ਜਿਹੜੇ ਆ ਇੰਟਰੋਡਿਊਸ ਹੋਏ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਉਹਨਾਂ ਦੀ ਪਰਫਾਰਮੈਂਸ ਕਿਵੇਂ ਲੱਗੀ?
ਅਸਲ ਵਿੱਚ ਨਾ ਪਰਿਵਾਰਾਂ ਦੇ ਵਿੱਚ, ਆਪਣੇ ਪੰਜਾਬੀਆਂ ਦੇ ਵਿੱਚ ਤਾਂ ਕਹਿੰਦੇ ਬਲੱਡ ਦੇ ਵਿੱਚ ਹੀ ਬੜਕ ਤੇ ਕਲਾਕਾਰੀ ਉਹਨਾਂ ਦੇ ਹਮੇਸ਼ਾ ਬਲੱਡ 'ਚ ਹੀ ਆ ਤੇ gippy grewal ਮੇਰਾ ਵੀਰ ਕਾਫੀ ਲੰਬੇ ਸਮੇਂ ਤੋਂ ਇੰਡਸਟਰੀ ਦੇ ਨਾਲ ਜੁੜਿਆ ਹੋਇਆ ਕਰਕੇ ਤੇ ਉਸ ਇੰਡਸਟਰੀ ਵਿੱਚ ਕੰਮ ਕਰਦੇ ਨੇ ਤੇ ਪਰਿਵਾਰਾਂ ਦੇ ਵਿੱਚ ਜਿੱਦਾਂ ਦਾ ਮਾਹੌਲ ਹੁੰਦਾ ਤੇ ਕਹਿੰਦੇ ਵੀ ਉਸ ਤਰ੍ਹਾਂ ਦੇ ਬੂਟੇ ਪੈਦਾ ਹੋ ਜਾਂਦੇ ਨੇ ਤੇ ਬਹੁਤ ਅੱਛਾ। ਛਿੰਦਾ ਤਾਂ ਪਹਿਲਾਂ ਤੋਂ ਅੱਛਾ ਕੰਮ ਕਰ ਹੀ ਰਿਹਾ, ਉਹਨਾਂ ਦਾ ਜਿਹੜਾ ਵੱਡਾ ਬੇਟਾ ਉਹਨੇ ਵੀ ਬਾਕਮਾਲ ਕੰਮ ਕੀਤਾ, ਬਹੁਤ ਅੱਛਾ ਲੱਗਿਆ। ਤੇ ਬਾਕੀ ਗਿੱਪੀ ਵੀਰ ਉਹਨਾਂ ਦੀ ਜਿਹੜੀ ਬਾਕੀ ਟੀਮ ਆ ਫਿਲਮ ਦੇ ਵਿੱਚ, ਉਹਨਾਂ ਨੇ ਬਹੁਤ ਅੱਛਾ ਕੰਮ ਹੋਇਆ। ਨਿਮਰਤ ਨੇ ਬਹੁਤ ਅੱਛਾ ਕੰਮ ਕੀਤਾ, ਘੁੱਗੀ ਭਾਜੀ ਦਾ, ਕਿਹੜੇ ਕਿਹੜੇ ਕਲਾਕਾਰਾਂ ਦਾ ਨਾਮ ਲਵਾਂ, ਆਪਣੇ ਕਮਲਜੀਤ ਵੀਰ ਹੋਣਾ ਦਾ ਬਹੁਤ ਅੱਛਾ ਕੰਮ ਆ ਸਾਰਿਆਂ ਦਾ।
ਅੱਛਾ, ਫਿਲਮ ਦੇ ਵਿੱਚ ਜਿੱਦਾਂ ਕਿ ਦੇਖਣ ਨੂੰ ਮਿਲਦਾ ਹੈ, ਆਪਣੇ ਸਿੱਖ ਇਤਿਹਾਸ ਦੇ ਵਿੱਚ ਵੀ ਇਹ ਚੀਜ਼ ਹੈ ਕਿ ਜਿਹੜਾ ਗੱਤਕਾ ਹੈ ਹਨਾ, ਉਹ ਅੱਜ ਕੱਲ੍ਹ ਦੇ ਅਗਰ ਅਸੀਂ ਬੱਚਿਆਂ ਦੀ ਗੱਲ ਕਰੀਏ ਤਾਂ ਉਹਨਾਂ 'ਚ ਇਹ ਚੀਜ਼ ਬਹੁਤ ਘੱਟ ਹੈ ਕਿ ਉਹ ਗੱਤਕਾ ਸਿੱਖਦੇ ਨੇ। ਤਾਂ ਲੱਗਦਾ ਕਿ ਇਹ ਫਿਲਮ ਦੇਖਣ ਤੋਂ ਬਾਅਦ ਜਿਹੜਾ ਇਹ ਬੱਚੇ ਫਿਰ ਤੋਂ ਗੱਤਕੇ ਵੱਲ ਜਾਣਗੇ। ਗੱਤਕਾ ਜਿਹੜਾ ਆਪਣਾ ਇੱਕ ਕਹਿ ਲਓ ਕਿ ਆਪਣੇ ਸੇਫਟੀ ਲਈ ਵੀ ਜਿਹੜਾ ਬਹੁਤ ਜ਼ਰੂਰੀ ਅੱਜ ਦੇ ਟਾਈਮ ਦੇ ਵਿੱਚ।
ਮੈਨੂੰ ਲੱਗਦਾ ਇਹ ਫਿਲਮ ਦੇਖ ਕੇ, ਵੈਸੇ ਤਾਂ ਹਰ ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਆਪਦੇ ਬੱਚਿਆਂ ਨੂੰ ਫਿਲਮ ਦਿਖਾਉਣੀ ਚਾਹੀਦੀ ਆ ਤੇ ਮੈਨੂੰ ਪੂਰਾ ਯਕੀਨ ਆ ਕਿ ਇਹ ਫਿਲਮ ਦੇਖ ਕੇ ਬੱਚੇ ਮੋਬਾਈਲ ਤੇ ਗੇਮ ਖੇਡਣੀ ਛੱਡ ਕੇ ਗੱਤਕਾ ਖੇਡਣਾ ਸਿੱਖਣਾ ਸ਼ੁਰੂ ਕਰ ਦੇਣਗੇ।
ਸੋ ਇੱਕ ਦਰਸ਼ਕਾਂ ਨੂੰ ਖਾਸ ਅਪੀਲ ਕੋਈ ਕਰਨਾ ਚਾਹੋ ਫਿਲਮ ਅਕਾਲ ਲਈ?
ਮੈਂ ਇਹੀ ਕਹਿਣਾ ਕਿ ਇੱਦਾਂ ਦੀਆਂ ਫਿਲਮਾਂ ਨੂੰ ਸਾਡੇ ਸਾਰੇ ਪਰਿਵਾਰਾਂ, ਜਿਹੜਾ ਫਿਲਮ ਇੰਡਸਟਰੀ ਆ ਜਾਂ ਪੰਜਾਬੀ ਲੋਕ ਜਿਹੜੇ ਪੰਜਾਬੀ ਸਿਨੇਮਾ ਨੂੰ ਪਿਆਰ ਕਰਦੇ ਆ, ਇਹਨੂੰ ਸਪੋਰਟ ਕਰਨੀ ਚਾਹੀਦੀ ਹੈ। ਇਸ ਲੈਵਲ ਦੀਆਂ ਫਿਲਮਾਂ 'ਤੇ ਬਹੁਤ ਵੱਡਾ ਬਜਟ ਲੱਗਿਆ ਹੁੰਦਾ, ਬਹੁਤ ਜ਼ਿਆਦਾ ਪੈਸੇ 'ਤੇ ਬਣੀਆਂ ਹੁੰਦੀਆਂ ਨੇ ਅਤੇ ਬਹੁਤ ਖੂਬਸੂਰਤ ਫਿਲਮ ਬਣੀ ਆ। ਅਤੇ ਤੁਸੀਂ ਆਪਦੇ ਪਰਿਵਾਰਾਂ ਨਾਲ ਦੁਨੀਆ ਦੇ ਜਿਹੜੇ ਵੀ ਕੋਨੇ ਵਿੱਚ ਰਹਿੰਦੇ ਹੋ, ਮੈਂ ਸਾਰੇ ਪੰਜਾਬੀਆਂ ਨੂੰ, not only Punjabi, ਜਿੰਨੇ ਵੀ ਪੰਜਾਬੀ ਮਾਂ ਬੋਲੀ ਨੂੰ ਸਮਝਦੇ ਆ, ਜਿਹੜੇ ਵੀ ਸਿਨੇਮਾ ਨੂੰ ਪਿਆਰ ਕਰਨ ਵਾਲੇ ਦਰਸ਼ਕ ਆ, ਉਹ ਇਹ ਫਿਲਮ ਜ਼ਰੂਰ ਜਾ ਕੇ ਦੇਖਿਓ, ਤੁਸੀਂ ਨਿਰਾਸ਼ ਨਹੀਂ ਹੋਵੋਗੇ।
ਤੁਸੀਂ ਫਿਲਮ ਦੇ ਵਿੱਚ ਕਿਰਦਾਰ ਜਿਹੜਾ ਕੀਤਾ ਹੈ ਤਾਂ ਉੱਥੇ ਇੱਕ ਡਾਇਲੋਗ ਆਉਂਦਾ ਕਿ ਖਾਲਸਾ ਜਿਹੜਾ ਏ ਉਹ ਬੱਚਿਆਂ ਤੇ ਵਾਰ ਨਹੀਂ ਕਰਦਾ।
ਹਾਂਜੀ, ਉਹ ਕਹਿੰਦੇ ਜਦੋਂ ਮੈਂ ਮਾਰਨ ਦੌੜਦਾ ਜੀ ਸ਼ਿੰਦੇ ਨੂੰ ਤੇ ਉਹ ਅੱਗੋਂ ਮਤਲਬ ਕਹਿੰਦਾ ਜੀ ਬੱਚਾ ਖਾਲਸਾ ਬੱਚਿਆਂ ਤੇ ਵਾਰ ਨਹੀਂ ਕਰਦਾ, ਜਾਂ ਤੈਨੂੰ ਛੱਡ ਦਿੱਤਾ ਜੀ, ਤੇ ਉਸੇ ਵਕਤ ਮੈਂ ਭੱਜ ਜਾਂਦਾ ਜੀ ਡਰ ਕੇ, ਤੇ ਬਹੁਤ ਮਜ਼ਾ ਆਇਆ ਜੀ। ਉਹ ਸੀਨ ਕਰਨ ਲੱਗਿਆ ਵੀ ਬਹੁਤ ਮਜ਼ਾ ਆਇਆ ਜੀ।
ਤੁਸੀਂ ਫਿਲਮ ਦਾ ਪਾਰਟ ਰਹੇ ਹੋ, ਉਸ ਵਕਤ ਜਦੋਂ ਸ਼ੂਟ ਹੋ ਰਹੀ ਸੀ ਫਿਲਮ ਤੇ ਅੱਜ ਤੁਸੀਂ ਸਕਰੀਨ ਤੇ ਵੇਖੀ ਤਾਂ ਕਿਸ ਤਰ੍ਹਾਂ ਮਹਿਸੂਸ ਕੀਤਾ?
ਬਹੁਤ ਮਾਣ ਵਾਲੀ ਗੱਲ ਹੈ ਜੀ ਮੇਰੇ ਲਈ। ਪਹਿਲੀ ਗੱਲ ਤਾਂ ਸਭ ਤੋਂ ਵੱਡੀ ਮੈਂ ਪਰਮਾਤਮਾ ਦਾ ਸ਼ੁਕਰ ਕਰਨਾ ਚਾਹੁੰਦਾ, ਆਪਣੀ ਫੈਮਿਲੀ ਦਾ, ਆਪਣੇ ਜੋ ਮੇਰੇ ਯਾਰ ਦੋਸਤ ਮਿੱਤਰ ਨੇ ਜੋ ਮੇਰੀ ਸਪੋਰਟ ਕਰਦੇ ਨੇ ਵੀ thanks, ਉਹਨਾਂ ਦੀਆਂ ਦੁਆਵਾਂ ਕਰਕੇ ਮੈਂ ਜਿੱਥੇ ਪਹੁੰਚਿਆ ਤੇ ਐਡੀ ਵੱਡੀ ਫਿਲਮ ਦਾ ਹਿੱਸਾ ਬਣ ਪਾਇਆ ਜੀ।
ਹੋਰਾਂ ਨੇ ਬਹੁਤ ਵੱਡਾ ਕਹਿ ਸਕਦੇ ਕਿ ਸਿਨੇਮੇ ਲਈ, ਪੰਜਾਬੀ ਸਿਨੇਮੇ ਲਈ ਬਹੁਤ ਵੱਡੀ ਮਾਣ ਦੀ ਗੱਲ ਹੈ ਕਿ ਹਰ ਇੱਕ ਲੈਂਗੁਏਜ ਦੇ ਵਿੱਚ ਰਿਲੀਜ਼ ਹੋਈ ਹੈ ਧਰਮਾ ਪ੍ਰੋਡਕਸ਼ਨ ਦੇ ਨਾਲ, ਤੇ bollywood ਤੱਕ ਵੀ ਆਪਣੇ ਹੁਣ ਪੰਜਾਬੀ ਦੀਆਂ ਗੱਲਾਂ ਹੋਣਗੀਆਂ, ਇੱਦਾਂ ਦੀਆਂ ਫਿਲਮਾਂ ਬਣਨਗੀਆਂ। ਇਹ ਸ਼ੁਰੂਆਤ ਗਿੱਪੀ ਬਾਈ ਹੋਰਾਂ ਨੇ ਕੀਤੀ, ਹੁਣ ਪਿੱਛੇ ਪਿੱਛੇ ਸਾਰੇ ਆਪਾਂ ਚੱਲਾਂਗੇ।
ਰਾਈਟ, ਸੋ ਜਿਵੇਂ ਗੱਲ ਕੀਤੀ ਆਪਾਂ ਨਾ ਐਕਸ਼ਨ ਆ ਫਿਲਮ ਦਾ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਕਿਵੇਂ?
ਇਸ ਫਿਲਮ ਦੇ ਐਕਸ਼ਨ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਐਕਸ਼ਨ ਵੀ ਕਮਾਲ ਆ, ਆਪਾਂ ਨੂੰ ਦੇਖ ਹੀ ਲਿਆ ਹੁਣ ਸਾਰਿਆਂ ਨੂੰ। ਮੈਨੂੰ ਲੱਗਦਾ ਕਿ ਕੋਈ ਮੇਰੀ ਇਕੱਲੇ ਦੀ ਜੱਜਮੈਂਟ ਕੋਈ ਕਮਾਲ ਦੀ ਹੋਊਗੀ, ਆਪਾਂ ਸਾਰਿਆਂ ਨੇ ਬਹਿ ਕੇ ਦੇਖੀ ਹੈ, ਸਾਰਾ ਮੀਡੀਆ ਨੇ ਦੇਖੀ ਹੈ, ਤੇ ਹੁਣ ਆਪਾਂ ਸਾਰਿਆਂ ਦਾ ਫਰਜ਼ ਬਣਦਾ ਕਿ ਸਾਡੇ ਪੰਜਾਬੀ ਸਿਨੇਮੇ ਨੂੰ ਆਪਾਂ ਹੋਰ ਪ੍ਰਮੋਟ ਕਰੀਏ। ਜਿਨ੍ਹਾਂ ਨੇ ਫਿਲਮ ਦੇਖੀ ਹੈ, ਆਪਾਂ ਸਾਰੇ ਆਪਣੇ ਆਲੇ ਦੁਆਲੇ ਨੂੰ ਦੱਸੀਏ ਤਾਂ ਸਾਡਾ ਸਿਨੇਮਾ ਵੱਡਾ ਹੋਏ। ਤੇ ਅਕਾਲ ਅਕਾਲ ਚੜ੍ਹਦੀ ਕਲਾ, ਕਮਾਲ।
ਬੰਟੀ ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਕਮਾਲ ਦੀ ਫਿਲਮ ਹੈ। ਮੈਂ ਤੇ ਐਡਿਟ ਤੇ ਵੀ ਕਿੰਨੇ ਵਾਰੀ ਦੇਖ ਲਈ ਸੀ, ਥੀਏਟਰ 'ਚ ਦੇਖੀ ਅੱਜ, ਸਵਾਦ ਆ ਗਿਆ ਵੇਖ ਕੇ। ਸਾਰੇ ਜਾਣੇ ਦੇਖਣ ਜਾਇਓ, ਤੁਹਾਨੂੰ ਵਧੀਆ ਲੱਗੂ, ਚੰਗੀ ਲੱਗੂ।
ਸੋ ਭਾਜੀ, ਫਿਲਮ ਦੀ ਕੁਆਲਿਟੀ ਤਾਂ ਦੇਖੀ ਹੈ ਕਿ ਕੁਆਲਿਟੀ ਪਿੱਛੇ ਬਹੁਤ ਮਿਹਨਤ ਕੀਤੀ ਆ, ਪਰ ਫਿਲਮ ਨੂੰ ਵੱਡਾ ਕਰਨ ਦੇ ਵਿੱਚ ਗਿੱਪੀ ਬਾਈ ਦੀ ਵੀ ਇੱਕ ਮਿਹਨਤ ਆ, ਉਹ ਤੁਸੀਂ ਨਜ਼ਦੀਕ ਤੋਂ ਦੇਖਿਆ ਕਿਉਂਕਿ ਤੁਸੀਂ ਨਾਲ ਸੀਗੇ।
ਬਹੁਤ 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 ਬਿਲਕੁਲ, ਬੜੀ ਮਿਹਨਤ, ਦਿਨ ਰਾਤ ਇੱਕ ਕੀਤਾ ਹੋਇਆ ਸੀ ਗਿੱਪੀ ਬਾਈ ਉਹਨਾਂ ਨੇ, ਸਾਰੀ ਟੀਮ ਨੇ, ਤੇ ਉਹ ਤੁਹਾਨੂੰ ਸਕਰੀਨ ਤੇ ਦੇਖ ਕੇ ਸੁਣ ਕੇ ਪਤਾ ਲੱਗਦਾ ਹੀ ਆ।
ਜੀ।
ਤੇ ਤੁਸੀਂ ਵੀ ਸਾਰੇ ਜਾਣੇ ਦੇਖਣ ਜਾਇਓ, ਜਿਹੜੇ ਜਿਹੜੇ ਵੀ ਆ ਕੈਮਰਿਆਂ ਦੇ ਥਰੂ ਜਿੰਨੇ ਦਰਸ਼ਕ ਦੇਖ ਰਹੇ ਨੇ, ਤੇ ਤੁਸੀਂ ਦੇਖ ਕੇ ਆਇਓ ਫਿਲਮ, ਤੁਹਾਨੂੰ ਖੁਸ਼ੀ ਹੋਊਗੀ ਕਿ ਸਾਡੀ ਪੰਜਾਬੀ ਦੀ ਫਿਲਮ ਉੱਦਾਂ ਦੀ ਬਣੀ ਆ ਜਿਵੇਂ ਦੀਆਂ ਅਸੀਂ bollywood ਦੀਆਂ ਜਾਂ ਸਾਊਥ ਦੀਆਂ ਫਿਲਮਾਂ ਦੇਖਦੇ ਸੀ, ਤੇ ਨਜ਼ਾਰਾ ਆਉਂਦਾ ਦੇਖ ਕੇ।
ਸਤਿ ਸ਼੍ਰੀ ਅਕਾਲ ਸਰ, ਕੀ ਕਹਿਣਾ ਚਾਹੋਗੇ, ਅਕਾਲ ਫਿਲਮ ਵੇਖ ਕੇ ਆਏ ਹੋ?
ਅਕਾਲ ਫਿਲਮ ਦੇਖੀ ਜੀ, ਬਹੁਤ ਸੋਹਣੀ ਫਿਲਮ ਹੈ, ਬਹੁਤ ਚੰਗੀ ਐਫਰਟ ਕੀਤੀ ਹੈ, ਜਿਹਦੇ ਨਾਲ ਸਿਨੇਮਾ ਸਾਡਾ ਬਹੁਤ ਵੱਡਾ ਹੋਇਆ, ਵਿਸ਼ਾਲ ਹੋਇਆ। ਸੋ ਇਹੋ ਜਿਹੀਆਂ ਫਿਲਮਾਂ ਦੀ ਲੋੜ ਹੈ। ਬੜੀ ਚੰਗੀ ਐਫਰਟ ਦੇ ਨਾਲ ਟੈਕਨੀਕਲੀ ਸਾਰਾ ਕੁਝ, ਬੈਕਗ੍ਰਾਉਂਡ ਸਕੋਰ, ਫਾਈਟ, ਸਾਰਾ ਕੁਝ ਬੜਾ ਕਮਾਲ ਦਾ, ਡਾਇਰੈਕਸ਼ਨ ਬਹੁਤ ਕਮਾਲ ਦੀ ਹੈ ਤੇ ਸਾਰੇ ਬੰਦਿਆਂ ਨੇ ਕੰਮ ਬਹੁਤ ਸੋਹਣਾ ਕੀਤਾ ਹੈ। ਬਹੁਤ ਸੋਹਣੀ ਫਿਲਮ ਬਣੀ ਹੈ।
ਲੱਗਦਾ ਕਿ ਇਹ ਤੋਂ ਬਾਅਦ ਆਪਣੀ ਪੰਜਾਬੀ ਇੰਡਸਟਰੀ ਦਾ ਜਿਹੜਾ ਸਕੇਲ ਆ, ਉਹ ਹੋਰ ਉੱਚਾ ਹੋ ਗਿਆ ਹੈ।
ਬਿਲਕੁਲ ਜੀ, ਇਹਦੇ ਨਾਲ ਹੀ ਉੱਚਾ ਹੋ ਜਾਣਾ, ਕਿਉਂਕਿ ਜਦੋਂ ਇਹ ਫਿਲਮ ਪੈਨ ਇੰਡੀਆ ਰਿਲੀਜ਼ ਹੋ ਰਹੀ ਹੈ ਧਰਮਾ ਪ੍ਰੋਡਕਸ਼ਨ ਦੇ ਨਾਲ, ਤਾਂ ਮੈਂ ਸਮਝਦਾ ਵੀ ਜਿਵੇਂ ਸਾਊਥ ਵਾਲੇ ਬਾਹੂਬਲੀ ਰਾਹੀਂ ਜਾਂ ਪੁਸ਼ਪਾ ਰਾਹੀਂ ਆਪਣਾ ਕਲਚਰ ਪੂਰੀ ਸਟੇਟ ਦੀਆਂ ਪੂਰੀਆਂ ਪੂਰੀਆਂ ਸਟੇਟਾਂ ਨੂੰ ਦਿਖਾ ਕੇ ਗਏ ਨਾ ਡੱਬ ਕਰਕੇ, ਹੁਣ ਉਹ ਸਾਡਾ ਕਲਚਰ, ਸਾਡਾ ਵਿਰਸਾ, ਵਿਰਾਸਤ ਪੂਰੀਆਂ ਸਟੇਟਾਂ 'ਚ ਜਾਊਗੀ, ਦੂਜੀਆਂ ਭਾਸ਼ਾਵਾਂ 'ਚ ਵੀ ਜਦੋਂ ਫਿਲਮ ਲੱਗੂਗੀ, ਦੂਜੀਆਂ ਸਟੇਟਾਂ 'ਚ ਲੱਗੂਗੀ।
ਹਾਂਜੀ, ਬਿਲਕੁਲ। ਹਾਂਜੀ, ਬਿਲਕੁਲ
ਸੋ ਬੜੀ ਚੰਗੀ ਗੱਲ ਹੈ ਜੀ, ਇਹੋ ਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ, ਸਾਰਿਆਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਇਹ ਫਿਲਮ ਨੂੰ। ਇਹੋ ਜਿਹੀਆਂ ਫਿਲਮਾਂ ਫੈਮਿਲੀ ਸਮੇਤ ਸਿਨੇਮੇ 'ਚ ਆ ਕੇ ਦੇਖਣ ਦੀ ਲੋੜ ਹੈ। ਬੱਚਿਆਂ ਨੂੰ ਪਤਾ ਲੱਗੂਗਾ ਕਿ ਸਾਡੇ ਲੋਕ ਕੌਣ ਸੀ, ਸਾਡਾ ਕਿਰਦਾਰ ਕੀ ਸੀ, ਅਸੀਂ ਕਿਹੋ ਜਿਹੇ ਕਿਰਦਾਰ ਦੇ ਮਾਲਕ ਸੀ। ਸੋ ਉਹਦੇ ਲਈ ਬਹੁਤ ਚੰਗੀ ਐਫਰਟ ਹੈ ਜੀ।
ਜੀ।
ਸੋ ਬਹੁਤ ਮੁਬਾਰਕਾਂ ਜੀ ਸਾਰੀ ਟੀਮ ਨੂੰ।
ਗਿੱਪੀ ਸਰ ਦਾ ਜਿਹੜਾ ਬੇਟਾ ਹੈ ਏਕਮ, ਉਹ ਵੀ ਇਸ ਫਿਲਮ ਦੇ ਥਰੂ ਡੈਬਿਊ ਕਰ ਰਿਹਾ, ਉਹਨਾਂ ਦੀ ਪਰਫਾਰਮੈਂਸ ਕਿਵੇਂ ਲੱਗੀ?
ਬਹੁਤ ਕਮਾਲ ਦੀ ਹੈ ਜੀ, ਬਹੁਤ ਕਮਾਲ ਦੀ। ਉਹ ਮੁੰਡੇ ਨੇ ਬਿਨਾਂ ਬੋਲੇ ਐਡੀ ਕਮਾਲ ਦੀ ਅਦਾਕਾਰੀ ਕੀਤੀ ਹੈ। ਸੋ ਬਹੁਤ ਸੋਹਣਾ ਸੀਕੁਐਂਸ ਹੈ ਜਿਹੜਾ ਉਹਦੇ ਵਿੱਚ ਹੈਗਾ ਉਹ। ਸੋ ਸ਼ਿੰਦੇ ਨੇ ਬਹੁਤ ਕਮਾਲ ਦਾ ਕੰਮ ਕੀਤਾ, nimrat khaira ਨੇ ਬਹੁਤ ਸੋਹਣਾ ਕੰਮ ਕੀਤਾ। ਅੱਗੇ ਕੀ ਹੁੰਦਾ ਕਿ ਸਾਡੀਆਂ ਫਿਲਮਾਂ ਦੇ ਵਿੱਚ ਨਾ ਬੰਦੇ ਤਿਆਰੀ ਨਹੀਂ ਕਰਦੇ, ਪਰ ਨਿਮਰਤ ਨੇ ਕਿੰਨੀ ਤਿਆਰੀ ਕੀਤੀ ਹੈ ਉਹ ਸਾਰਾ ਕੁਝ ਘੋੜਸਵਾਰੀ ਸਿੱਖਣ ਲਈ, ਤਲਵਾਰਬਾਜ਼ੀ ਸਿੱਖਣ ਦੇ ਲਈ।
ਹਾਂਜੀ,
ਇਸੇ ਤਰ੍ਹਾਂ ਛਿੰਦੇ ਨੇ ਕਿੰਨੀ ਤਿਆਰੀ ਕੀਤੀ ਹੈ, ਕਿੰਨੀ ਪ੍ਰੈਕਟਿਸ ਕੀਤੀ ਹੋਊਗੀ, ਏਕਮ ਨੇ ਵੀ, ਜਾਂ ਬਾਕੀ ਕਰੈਕਟਰਾਂ ਸਾਰਿਆਂ ਨੇ, ਗਿੱਪੀ ਨੇ ਆਪ ਵੀ ਸਾਰਾ ਕੁਝ ਸਿੱਖਿਆ, ਗੱਤਕੇ ਦੀ ਤੇ ਤਲਵਾਰਬਾਜ਼ੀ ਦੀ ਤਿਆਰੀ ਲਈ, ਘੋੜਸਵਾਰੀ ਦੀ ਪ੍ਰੈਕਟਿਸ ਕੀਤੀ ਹੈ।
ਹਾਂਜੀ
ਸੋ ਬੜਾ ਬੜਾ ਚੰਗਾ ਕੰਮ ਕੀਤਾ, ਬਹੁਤ ਮਿਹਨਤ ਲੱਗੀ ਹੈ ਫਿਲਮ ਤੇ, ਔਰ ਉਹ ਮਿਹਨਤ ਲੱਗੀ ਹੋਈ ਦਿਖਦੀ ਹੈ।
ਜੀ।
ਸੋ ਸਾਡਾ ਫਰਜ਼ ਬਣਦਾ ਹੈ ਉਹ ਮਿਹਨਤ ਦਾ ਮੁੱਲ ਪਾਉਣਾ।
ਬਹੁਤ ਵਧੀਆ ਮੂਵੀ ਹੈ ਜੀ, ਸਭ ਨੂੰ ਦੇਖਣੀ ਚਾਹੀਦੀ ਹੈ, ਫੈਮਿਲੀ ਦੇ ਨਾਲ ਦੇਖਣੀ ਚਾਹੀਦੀ ਹੈ। ਤੇ gippy grewal ਸਾਹਿਬ ਦਾ ਸਿੱਖੀ ਸਰੂਪ ਦੇਖ ਕੇ ਤਾਂ ਬਹੁਤ ਵਧੀਆ ਲੱਗਿਆ। nimrat khaira ਜੀ ਨੇ ਬਹੁਤ ਸੋਹਣਾ ਰੋਲ ਕਰਿਆ ਤੇ gippy grewal ਦੇ ਫਰਜ਼ੰਦ, ਆਏ ਹਾਏ ਕਿਆ ਬਾਤਾਂ ਹੈ ਉਹਨਾਂ ਦੀਆਂ, ਬਹੁਤ ਸੋਹਣਾ ਰੋਲ ਸੀ, ਬਹੁਤ ਵਧੀਆ ਕਰਿਆ, ਦੇਖਣੀ ਚਾਹੀਦੀ ਹੈ ਫੈਮਿਲੀ।
ਕੀ ਕਹਿਣਾ ਚਾਹੋਗੇ?
ਦੇਖੋ, ਲਿਆ ਕੇ ਦੇਖੋ। ਜੇ gippy grewal ਸਾਹਿਬ ਦੀ ਅਰਦਾਸ ਮੂਵੀ ਸੀ, ਉਹ ਵੀ ਬਹੁਤ ਸੋਹਣੀ ਸੀ। ਉਸ ਤੋਂ ਬਾਅਦ ਆਹ ਦੇਖੀ, ਇਹ ਵੀ ਬਹੁਤ ਸੋਹਣੀ ਸੀ। ਇਹ ਮੈਂ ਕਹਿੰਦਾ ਵੀ ਇਹ ਹਰ ਕਿਸੇ ਨੂੰ ਦੇਖਣੀ ਚਾਹੀਦੀ ਹੈ, ਜੇ ਕੋਈ ਦੇਖ ਸਕਦਾ, ਸਾਰੇ ਹੀ ਆਉਣ, ਫੈਮਿਲੀ ਸਮੇਤ ਆਉਣ। ਤੇ ਸਾਡਾ ਜਿਹੜਾ ਭੁਝੰਗੀ ਆ, ਇਹਨੇ ਵੀ ਐਨ ਪੂਰਾ ਆਨੰਦ ਮਾਣਿਆ ਮੂਵੀ ਦਾ, ਬਹੁਤ ਵਧੀਆ।
ਕੀ ਕਹਿਣਾ ਚਾਹੋਗੇ, ਕਿਵੇਂ ਲੱਗੀ ਅਕਾਲ ਮੂਵੀ?
ਬਹੁਤ ਵਧੀਆ।
ਬਹੁਤ ਵਧੀਆ ਫਿਲਮ ਜੀ, ਬਹੁਤ ਵਧੀਆ ਉਪਰਾਲਾ ਸਾਡੇ।
ਨਹੀਂ, ਇਹ ਦੇਖੋ, ਇਹ ਸਾਨੂੰ ਪਤਾ ਹੈ, ਇੱਕ ਚੀਜ਼ ਜਿਹਨੇ ਤੁਹਾਨੂੰ ਤੁਹਾਡਾ ਦਿਲ ਛੂ ਲਿਆ ਫਿਲਮ ਅਕਾਲ ਦੇ ਵਿੱਚ।
ਡਾਇਲੋਗ ਬਹੁਤ ਸੋਹਣੇ, ਡਾਇਲੋਗ ਬਹੁਤ ਸੋਹਣੇ ਆ। ਸਾਡੇ ਭਰਾ ਹਰਿੰਦਰ ਭੁੱਲਰ ਸਾਹਿਬ ਦਾ ਵੀ ਕੰਮ ਵਧੀਆ ਤੇ ਡਾਇਲੋਗ ਮੈਨੂੰ ਬਹੁਤ ਕਮਾਲ ਦੇ ਲੱਗੇ, ਬਹੁਤ ਵਧੀਆ।
ਲੱਗਦਾ ਹੈ ਕਿ ਦਰਸ਼ਕਾਂ ਨੂੰ ਜਿਹੜੀ ਹੈ ਫਿਲਮ ਵੇਖਣ ਸਿਨੇਮਾ ਘਰਾਂ 'ਚ ਹੀ ਜਾਣੀ ਚਾਹੀਦੀ ਹੈ?
ਨਹੀਂ, ਫਿਲਮ ਹੀ ਸਿਨੇਮੇ ਵਾਲੀ ਆ। ਮਤਲਬ ਉਹ ਜਿਹੜੇ ਘਰਾਂ 'ਚ ਸੋਚਦੇ ਨਾ ਵੀ ਅਸੀਂ ਘਰੇ ਟੀਵੀ ਤੇ ਦੇਖ ਕੇ ਨਜ਼ਾਰਾ ਲੈ ਲੈਣਾ, ਉਹਨਾਂ ਨੂੰ ਮਤਲਬ ਸਾਊਂਡ ਵਾਲਾ ਨਜ਼ਾਰਾ ਨਹੀਂ ਆ ਸਕਦਾ, ਫੋਟੋਆਂ ਤੇ ਦੇਖ ਸਕਦੇ।
ਮੈਂ ਤਾਂ ਇਹ ਕਹਿਣਾ ਚਾਹਾਂਗਾ ਕਿ ਇਦਾਂ ਦੀਆਂ ਫਿਲਮਾਂ ਸਿਨੇਮੇ ਘਰਾਂ 'ਚ ਹੀ ਜ਼ਿਆਦਾ ਸੋਹਣੀਆਂ ਲੱਗਦੀਆਂ ਦੇਖਣੀਆਂ, ਔਰ ਆਪਣੀ ਫੈਮਿਲੀ ਨੂੰ, ਬੱਚਿਆਂ ਨੂੰ, ਪਰਿਵਾਰ ਨੂੰ ਜ਼ਰੂਰ ਫਿਲਮ ਦਿਖਾਓ। ਜਿੱਦਾਂ ਤੁਸੀਂ ਵੀ ਦੇਖੀ ਆ ਫਿਲਮ, ਇਦਾਂ ਦੀਆਂ ਫਿਲਮਾਂ ਦਾ ਬਣਨਾ ਬਹੁਤ ਜ਼ਰੂਰੀ ਹੈ ਪੰਜਾਬੀ ਇੰਡਸਟਰੀ 'ਚ, ਔਰ ਬਣਨਗੀਆਂ ਤਾਂ ਜੇ ਇਦਾਂ ਦੀਆਂ ਫਿਲਮਾਂ ਚੱਲਣਗੀਆਂ ਤਾਂ ਚੱਲਣ ਵਾਸਤੇ ਜਿੰਨੇ ਵੀ ਦਰਸ਼ਕ ਆ ਉਹਨਾਂ ਨੂੰ ਸਿਨੇਮੇ ਪਹੁੰਚਣਾ ਚਾਹੀਦਾ। ਤਾਂ 10 ਅਪ੍ਰੈਲ ਨੂੰ ਅਕਾਲ ਫਿਲਮ ਸਿਨੇਮੇ ਘਰਾਂ 'ਚ ਜ਼ਰੂਰ ਦੇਖਣ ਜਾਓ, ਪੂਰੀ ਫੈਮਿਲੀ ਨਾਲ ਜਾਓ ਔਰ ਆਂਢ ਗੁਆਂਢ ਰਿਸ਼ਤੇਦਾਰਾਂ ਨੂੰ ਵੀ ਦੱਸੋ।
Thank you.
Thank you ma'am.
ਸਤਿ ਸ਼੍ਰੀ ਅਕਾਲ ਸਰ। ਅਕਸਰ ਨਾ ਡਿਮਾਂਡ ਇਹ ਰਹਿੰਦੀ ਹੈ ਕਿ ਕੁਝ ਨਵਾਂ ਲੈ ਕੇ ਆਓ, ਤਾਂ ਲੱਗਦਾ ਹੈ ਕਿ ਇਸ ਵਾਰੀ ਦਰਸ਼ਕਾਂ ਦੀ ਇਹ ਡਿਮਾਂਡ ਜਿਹੜੀ ਹੈ ਪੂਰੀ ਹੋ ਚੁੱਕੀ ਹੈ ਫਿਲਮ ਅਕਾਲ ਦੇ।
ਜੀ ਵੇਖੋ, ਮੈਂ ਨਾ ਸ਼ੁਰੂ ਤੋਂ ਹੀ ਹੁੰਦਲ ਭਾਈ ਨਾਲ ਗੱਲ ਕਰ ਰਿਹਾ ਸੀ ਕਿ ਬੜੀ ਫਰੈਸ਼ ਫਿਲਮ ਲੱਗ ਰਹੀ ਹੈ। ਹਾਲਾਂਕਿ ਦੇਖੋ, ਅਸੀਂ ਐਦਾਂ ਦੇ ਕੰਟੈਂਟ ਕਾਫੀ ਵੇਖ ਲਏ ਹਿਸਟੋਰੀਕਲ, ਬਟ ਉਹ ਬੜੀ ਫਰੈਸ਼ ਸੀਗੀ, ਭਾਵੇਂ ਉਹਦੀ ਸਿਨੇਮੈਟੋਗ੍ਰਾਫੀ ਹੈ, ਡਾਇਲੌਗਸ ਨੇ, ਹੈ ਨਾ, ਡਾਇਰੈਕਸ਼ਨ ਪੱਖੋਂ ਹੈਗੀ ਹੈ, ਐਕਟਿੰਗ ਪੱਖੋਂ ਹੈਗੀ ਹੈ, ਆਰਟ ਵਰਕ ਹੈਗਾ ਫਿਲਮ ਦਾ, ਬੈਕਗ੍ਰਾਉਂਡ ਮਿਊਜ਼ਿਕ ਬੜਾ ਕਮਾਲ ਦਾ ਸੀਗਾ। ਇਹ ਨਹੀਂ ਕਿ ਲੱਗਦਾ ਕਿ ਇੱਕ ਵਧੀਆ ਸੋਹਣਾ ਟੀਮ ਵਰਕ ਹੋਇਆ ਹੋਇਆ, ਬੜੀ ਪੋਜ਼ਿਟਿਵਿਟੀ ਦੇ ਨਾਲ ਪੋਜ਼ਿਟਿਵਿਟੀ ਆਈ ਫਿਲਮ ਵੇਖ ਕੇ।
ਅੱਛਾ, ਇੱਕ ਚੀਜ਼ ਜਿਹੜੀ ਤੁਹਾਨੂੰ ਬਹੁਤ ਚੰਗੀ ਲੱਗੀ ਹੋਈ ਫਿਲਮ 'ਚ?
ਮੈਨੂੰ ਸੱਚੀ ਜਿਹੜਾ ਟੋਟਲੀ ਯਾਨੀ ਕਿ ਫਿਲਮ ਬਹੁਤ ਸੋਹਣੀ ਲੱਗੀ। ਹਾਂ, ਮੈਂ ਦੱਸਿਆ ਕਿ ਮੈਨੂੰ ਇਹ ਫਿਲਮ ਦਾ ਟੀਮ ਵਰਕ ਬਹੁਤ ਸੋਹਣਾ ਲੱਗਿਆ। ਹਾਂ, ਸਾਰੇ ਹੀ ਵਧਾਈ ਦੇ ਪਾਤਰ ਨੇ। ਮੇਰੇ ਵੱਲੋਂ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈਆਂ ਤੇ ਗਰੇਵਾਲ ਬॉयਜ਼ ਜਿਹੜੇ ਨਵੇਂ ਆਏ ਹੈ, ਇੰਟਰੋਡਿਊਸ ਹੋਏ ਹੈ, ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ।
ਫਿਲਮ ਅਕਾਲ ਜੋ ਕਿ 10 ਅਪ੍ਰੈਲ ਨੂੰ ਰਿਲੀਜ਼ ਹੋ ਰਹੀ ਹੈ ਤੁਹਾਡੇ ਨਜ਼ਦੀਕੀ ਸਿਨੇਮਾ ਘਰਾਂ ਦੇ ਵਿੱਚ। ਸੋ ਪ੍ਰੀਮੀਅਰ ਤੇ ਪਹੁੰਚੇ ਸੀਗੇ, ਬਹੁਤ ਹੀ ਕਮਾਲ ਦੀ ਫਿਲਮ ਆ। ਮੈਨੂੰ ਸਮਝ ਨਹੀਂ ਆ ਰਿਹਾ ਕਿ ਮੈਂ ਕਿਹਦੇ ਤੋਂ ਸ਼ੁਰੂਆਤ ਕਰਾਂ। ਅਗਰ ਮੈਂ ਫਿਲਮ ਦੀ ਗੱਲ ਕਰਾਂ, ਫਿਲਮ ਦਾ ਕੈਨਵਸ ਬਹੁਤ ਵੱਡਾ ਹੈ, ਫਿਲਮ ਦੀ ਜਿਹੜੀ ਕੁਆਲਿਟੀ ਹੈ ਉਹ ਬਹੁਤ ਹੀ ਕਮਾਲ ਦੀ ਹੈ ਐਂਡ ਸੀਨਸ ਜਿਹੜੇ ਨੇ ਉਹ ਗੂਜ਼ ਬੰਪਸ ਛੱਡ ਜਾਣਗੇ। ਸੋ ਫਿਲਮ ਦੇ ਜਿਹੜੇ ਕਿਰਦਾਰ ਨੇ, ਭਾਵੇਂ ਉਹ gippy grewal ਹੋਣ, ਭਾਵੇਂ ਉਹ ਗੁਰਪ੍ਰੀਤ ਘੁੱਗੀ ਹੋਣ, nimrat khaira ਹੋਣ, ਛਿੰਦਾ ਗਰੇਵਾਲ ਹੋਵੇ, ਪ੍ਰਿੰਸ ਕਵਲਜੀਤ ਹੋਵੇ, niketan dheer ਹੋਵੇ, ਮੈਂ ਕਿਹਦਾ ਕਿਹਦਾ ਨਾਮ ਲਵਾਂ ਮੈਨੂੰ ਸਮਝ ਨਹੀਂ ਆ ਰਿਹਾ। ਹਰ ਇੱਕ ਨੇ ਆਪਣੇ ਕਿਰਦਾਰ ਨੂੰ ਬਾਖੂਬੀ ਨਿਭਾਇਆ ਹੈ ਤੇ ਇੰਨੇ ਸੋਹਣੇ ਤਰੀਕੇ ਦੇ ਨਾਲ ਫਿਲਮ ਦੇ ਹਰ ਇੱਕ ਸੀਨ ਤੋਂ ਤੁਹਾਨੂੰ ਪਤਾ ਲੱਗੇਗਾ ਕਿ ਫਿਲਮ ਦੇ ਉੱਤੇ ਕਿੰਨਾ ਵਰਕ ਕੀਤਾ ਗਿਆ ਹੈ ਐਂਡ ਬਹੁਤ ਹੀ ਕਮਾਲ ਦਾ ਜਿਹੜਾ ਟੀਮ ਵਰਕ ਇਸ ਫਿਲਮ ਦੇ ਵਿੱਚ ਦੇਖਣ ਨੂੰ ਮਿਲੇਗਾ। ਅੱਜ ਤੋਂ ਪਹਿਲਾਂ ਤੁਸੀਂ ਕਿਸੇ ਪੰਜਾਬੀ ਫਿਲਮ ਦੇ ਵਿੱਚ ਅਜਿਹਾ ਜਿਹੜਾ ਐਕਸਪੀਰੀਅੰਸ ਨਹੀਂ ਕੀਤਾ ਹੋਏਗਾ ਜੋ ਕਿ ਤੁਹਾਨੂੰ ਇਸ ਫਿਲਮ ਦੇ ਵਿੱਚ ਵੇਖਣ ਨੂੰ ਮਿਲਿਆ। ਜੋਸ਼ ਦੇ ਨਾਲ ਭਰਪੂਰ ਹੈ। ਐਂਡ ਇੱਥੇ ਇੱਕ ਹੋਰ ਚੀਜ਼ ਮੈਂ ਕਹਿਣਾ ਚਾਹਾਂਗੀ, ਉਹ ਇਹ ਹੈ ਕਿ ਫਿਲਮ ਦੇ ਥਰੂ ਜਿਹੜਾ ਹੈ ਏਕਮ ਗਰੇਵਾਲ ਐਂਡ ਗੁਰਬਾਜ਼ ਜਿਹੜੇ ਨੇ ਉਹ ਵੀ ਡੈਬਿਊ ਕਰ ਰਹੇ ਨੇ ਐਂਡ ਉਹਨਾਂ ਦਾ ਜਿਹੜਾ ਡੈਬਿਊ ਹੈ ਉਹ ਬਹੁਤ ਹੀ ਕਮਾਲ ਦਾ ਹੈ। ਫਿਲਮ ਦੇ ਵਿੱਚ ਬਹੁਤ ਸਾਰੇ ਸੀਨ ਇਸ ਤਰ੍ਹਾਂ ਦੇ ਨੇ ਜਿਹੜੇ ਕਿ ਤੁਹਾਡੇ ਅੰਦਰ ਜੋਸ਼ ਭਰ ਦੇਣਗੇ ਐਂਡ ਤੁਸੀਂ ਜੈਕਾਰੇ ਲਗਾਉਣ ਤੇ ਮਜਬੂਰ ਹੋ ਜਾਓਗੇ। ਸੋ ਮੈਂ ਜ਼ਿਆਦਾ ਨਾ ਰਿਵੀਲ ਕਰਦੇ ਹੋਏ ਤੁਹਾਨੂੰ ਇਹ ਕਹਾਂਗੀ ਕਿ ਫਿਲਮ ਜਿਹੜੀ ਹੈ ਤੁਸੀਂ ਖੁਦ ਸਿਨੇਮਾ ਘਰਾਂ ਦੇ ਵਿੱਚ ਦੇਖ ਕੇ ਆਓ ਤੇ ਸਾਡੇ ਨਾਲ ਜ਼ਰੂਰ ਸ਼ੇਅਰ ਕਰਿਓ ਕਿ ਤੁਹਾਨੂੰ ਇਹ ਫਿਲਮ ਕਿਵੇਂ ਲੱਗੀ। ਸੋ ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ ਤੇ ਹੋਰ ਅਪਡੇਟ ਦੇ ਲਈ ਬਣੇ ਰਹੋ Gabruu ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ।